ਜੀ, ਮੈਂ ਹਰਪਾਲ ਭੰਗੂ, ਪ੍ਰਧਾਨ ਛੇਹਰਟਾ ਪ੍ਰੈਸ ਵੈਲਫੇਅਰ ਸੋਸਾਇਟੀ, ਰਜਿਸਟਰ ਅੰਮ੍ਰਿਤਸਰ, ਪੰਜਾਬ। ਅੱਛਾ, ਇੱਕ ਸਾਡੇ ਅ, ਧਿਆਨ ਦੇ ਵਿੱਚ ਆਇਆ ਕਿ ਸਾਡੇ ਪਰਮਿੰਦਰ ਵੇਰਕਾ ਜੀ ਸਾਡੇ ਸ- ਸੁਸਾਇਟੀ ਦੇ ਮੈਂਬਰ ਆ, ਪੱਤਰਕਾਰ ਵੀਰ ਆ। ਇਹਦਾ ਵੇਰਕੇ 'ਚ ਇੱਕ ਵਿਅਕਤੀ ਦੇ ਵੱਲੋਂ ਇਹਦੇ ਪਰਸਨਲ ਪ੍ਰਾਪਰਟੀ ਦੇ ਨਾਲ ਛੇੜਛਾੜ ਕੀਤੀ ਜਾ ਰਹੀ ਹੈ ਕਾਫੀ ਟਾਈਮ ਦੇ ਉੱਪਰ, ਤੇ ਮੇਰੇ ਵੀਰ ਵੱਲੋਂ ਕਾਫੀ ਕੰਪਲੇਂਟ ਵੀ ਦੇ ਚੁੱਕਾ ਵਾ ਪੁਲਿਸ ਨੂੰ, ਤੇ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ, ਕਿਉਂਕਿ ਉਹ ਜੋ ਦੱਸਣ ਚ ਰੁਪਿੰਦਰ ਜੀ ਦੱਸ ਰਹੇ ਨੇ ਮੈਂ ਵੇਰਕਾ ਸਾਹਿਬ ਵੀ ਉਹ ਜਿਹੜਾ ਵਿਅਕਤੀ ਆ ਉਹ ਇੱਕ ਰਾਜਨੀਤਿਕ ਪਾਰਟੀ ਦਾ ਲੀਡਰ ਆ, ਤੇ ਇਹ ਥੋੜੀ ਗੱਲ ਹੈ ਜੇ ਲੀਡਰ ਆ ਤੇ ਸਾਡੇ ਪੱਤਰਕਾਰ ਨੂੰ ਦਬਾਊਗਾ, ਇਹਦੀ ਪ੍ਰਾਪਰਟੀ ਦੇ ਉੱਤੇ ਕਬਜ਼ਾ ਕਰੂਗਾ। ਇਹਦਾ ਅੱਜ ਅਸੀਂ ਇੱਕ ਮੀਟਿੰਗ ਕੀਤੀ ਹੈ ਤੇ ਇੱਕ ਐਕਸ਼ਨ ਲੈਂਦੇ ਅੱਜ ਅਸੀਂ ਇੱਕ ਤੁਹਾਨੂੰ ਦੱਸਣਾ ਚਾਹੁੰਦੇ ਕਿ ਸੋਮਵਾਰ ਨੂੰ ਛੇਹਰਟਾ ਪ੍ਰੈਸ ਵੈਲਫੇਅਰ ਸੋਸਾਇਟੀ ਦੇ ਵੱਲੋਂ ਟਾਈਮ ਦੋ ਕੁ ਵਜੇ ਮੇਅਰ ਜ- ਜਤਿੰਦਰ ਸਿੰਘ ਮੋਤੀ ਭਾਟੀਆ ਜੀ ਨੂੰ ਇੱਕ ਮੰਗ ਪੱਤਰ ਦਿੱਤਾ ਜਾ ਰਿਹਾ ਵਾ, ਤੇ ਜੇਕਰ ਫਿਰ ਵੀ ਸਾਡੇ ਪੱਤਰਕਾਰ ਦੇ ਨਾਲ ਅਹ, ਨੂੰ ਵੀਰ ਨੂੰ ਇਨਸਾਫ ਨਾ ਮਿਲਿਆ ਤੇ ਸਖਤ ਐਕਸ਼ਨ ਜਿਹੜਾ ਵਾ ਅਗਲਾ ਐਲਾਨ ਕਰਾਂਗੇ। ਜੋ ਇਹ ਵਿਅਕਤੀ ਜੋ ਸਾਡੇ ਪੱਤਰਕਾਰ ਦੇ ਨਾਲ ਧੱਕਾ ਕਰ ਰਿਹਾ, ਇਹਦਾ ਨਾਮ ਵੀ ਜਿਹੜਾ ਉਸ ਦਿਨ ਉਜਾਗਰ ਕੀਤਾ ਜਾਏਗਾ। ਸੋ ਮੇਰੀ ਬੇਨਤੀ ਹੈ ਵਾ ਵੀ ਮੇਰੇ ਭਰਾ ਨੂੰ ਇਨਸਾਫ ਮਿਲਣਾ ਚਾਹੀਦਾ ਵਾ। ਇਹ ਨਹੀਂ ਆ ਵੀ ਜੇ ਉਹ ਰਾਜਨੀਤਿਕ ਆ ਵੀ ਹਰੇਕ ਦੇ ਪ੍ਰਾਪਰਟੀ ਦੇ ਨਾਲ ਛੇੜਖਾਨੀ ਕਰੇਗਾ। ਇਹ ਕਿਸੇ ਵੀ ਤਰ੍ਹਾਂ ਬਰਦਾਸ਼ਤ ਨਹੀਂ ਕੀਤਾ ਜਾਏਗਾ। ਧੰਨਵਾਦ।